ਬਾਜੀ 'ਚ ਇੱਕ ਬੰਦਾ ਮਿਲੂਗਾ, ਬਾਹਲੇ ਨਹੀਂ ਮਿਲਣਗੇ।
ਹੂੰ ਹੂੰ
ਇੱਕ ਬੰਦਾ ਕਹੂਗਾ ਵੀ ਹਾਂਜੀ। ਆਮ ਤਾਂ ਸਾਰੇ ਬੰਦੇ ਕਹਿਣਗੇ ਵੀ ਸਾਡਾ ਕਬੂਤਰ ਬਹਿ ਗਿਆ, ਕੱਢ ਦਿਓ ਜੀ।
ਹੂੰ
ਆ ਪਿੱਛੇ ਜੇ ਬਾਜੀ ਹੋਈ ਆ ਇਕੱਤੀ ਮਈ ਨੂੰ, ਤੇ ਉਦਣ ਵੀ ਤੁਹਾਡੇ ਕੋਲ ਹੀ ਲਾਈਵ, ਉੱਥੇ ਵੀ ਤਕਰੀਬਨ ਹੀ ਸਾਰਿਆਂ ਬੰਦਿਆਂ, ਬਰਾੜ ਸਾਹਿਬ ਹੋਣਾ ਵੀ ਆਪਣਾ ਕਬੂਤਰ ਆਪ ਕਟਾਇਆ, ਹੋਰ ਵੀ ਚੰਗੇ ਚੰਗੇ ਖਿਡਾਰੀ ਜਿੰਨਾ ਕਬੂਤਰ ਆਪਣੇ ਆਪ ਕਟਾਏ।
ਜੀ ਜੀ ਹਾਂਜੀ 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 ਹੂੰ ਹੂੰ
ਗਰਮੀ ਬਾਹਲੀ ਸੀ, ਕਬੂਤਰ ਬਹਿੰਦਿਆਂ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਬਹਿੰਦੇ ਜਾਂਦੇ ਆ।
ਹੂੰ ਹੂੰ ਜੀ ਜੀ
ਜੇ ਤਾਂ ਖਿਡਾਰੀ ਸਾਰੇ ਸਹੀ ਹੋਣ ਵੀ ਆਪਣੇ ਕਬੂਤਰ ਦੀ ਆਪ ਨਿਗਾਹ ਰੱਖਣ, ਤਾਂ ਕਾਪੀ ਵਾਲੇ ਦੀ ਲੋੜ ਹੀ ਨਹੀਂ।
ਹਾਂਜੀ ਹੂੰ ਹੂੰ
ਜੇ ਸਾਰੇ ਇਮਾਨਦਾਰ ਹੋਣ ਤਾਂ ਕਾਪੀ ਵਾਲੇ ਦੀ ਲੋੜ ਹੀ ਨਹੀਂ।
ਹੂੰ ਸਹੀ ਗੱਲ ਹੈ।
ਕਾਪੀ ਵਾਲੇ ਤੋਂ ਪਹਿਲਾਂ ਖਿਡਾਰੀ ਨੂੰ ਪਤਾ ਹੁੰਦਾ ਮੇਰਾ ਕਬੂਤਰ ਮਤਲਬ ਟਾਈਮ 'ਚ ਚਲਾ ਗਿਆ ਜਾਂ ਮੇਰਾ ਕਬੂਤਰ ਬਹਿ ਗਿਆ।
ਹੂੰ ਹੂੰ ਜੀ ਜੀ ਜੀ
ਕਾਪੀ ਵਾਲਾ ਤਾਂ ਬਾਅਦ 'ਚ ਦੇਖਦਾ। ਤੇ ਇਹ ਇਮਾਨਦਾਰੀ ਜੇ ਸਾਰੇ ਵਰਤਣ ਤਾਂ ਕਾਪੀ ਵਾਲੇ ਦੀ ਲੋੜ ਨਹੀਂ ਮੇਰੇ ਖਿਆਲ ਨਾਲ।
ਇਹ ਖੇਡ ਦੇ ਵਿੱਚ ਪੂਰੀ ਇਮਾਨਦਾਰੀ ਦਿਖਾਉਣੀ ਚਾਹੀਦੀ ਹੈ।
ਇਹ 'ਚ ਆਮ ਬੰਦੇ ਪੈਸਾ ਮੁੱਖ ਰੱਖਦੇ।
ਜੀ
ਆਮ ਬੰਦੇ ਪਤਾ ਕਹਿੰਦੇ ਵੀ ਮੈਂ ਹਾਰਾਂ ਨਾ ਜਿੱਤਾਂ, ਮੇਰਾ ਨਾਂ ਨਾ ਹਰਿਆਂ 'ਚ ਆਵੇ।
ਹੂੰ ਜੀ
ਪਰ ਨਹੀਂ, ਹਾਰਨਾ ਵੀ ਆ ਤੇ ਜਿੱਤਣਾ ਵੀ ਆ।
ਇਹ ਖੇਡ ਹੀ ਇੱਦਾਂ ਦੀ ਹੈ।
ਖੇਡ ਹੀ ਇੱਦਾਂ ਦੀ ਆ। ਹਰ ਇੱਕ ਬਾਜੀ, ਸਾਰੀਆਂ ਬਾਜ਼ੀਆਂ ਇੱਕ ਨੇ ਨਹੀਂ ਜਿੱਤਣੀਆਂ।
ਹੂੰ
ਤੇ ਇਹ ਤਾਂ ਸਾਰਿਆਂ ਦਾ ਵਾਰੀ ਹੌਲੀ ਹੌਲੀ ਜਿਹਦੀ ਕਿਸਮਤ ਆ ਉਹਨੇ ਜਿੱਤਣਾ ਜਿੱਤਣਾ।
ਜੀ ਜੀ ਜੀ।